ਆਪਣੇ ਫੈਨਸ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ। ਸਿੱਧੂ ਭਾਵੇਂ ਆਪ ਇਸ ਦੁਨੀਆ ਤੇ ਨਹੀਂ ਹੈ, ਪਰ ਉਹਨਾਂ ਦੀ ਟੀਮ ਦੇ ਵੱਲੋਂ ਸਿੱਧੂ ਦਾ ਇੱਕ ਨਵਾਂ ਗੀਤ ਆ ਜਿਹੜਾ ਉਹ ਰਿਲੀਜ਼ ਕਰ ਦਿੱਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਇਸ ਦੀ ਇਨਫੋਰਮੇਸ਼ਨ ਆਈ ਸੀ ਕਿ ਭਲਕੇ ਸਿੱਧੂ ਦਾ ਇੱਕ ਗੀਤ ਆ ਜਿਹੜਾ ਰਿਲੀਜ਼ ਕੀਤਾ ਜਾਏਗਾ ਤੇ ਦਸ ਵੱਜ ਕੇ ਦੋ ਮਿੰਟ ਦੇ ਉੱਪਰ ਗੀਤ ਆ ਜਿਹੜਾ ਉਹ ਰਿਲੀਜ਼ ਕਰ ਦਿੱਤਾ ਗਿਆ। ਤੇ ਜੇਕਰ ਗੀਤ ਦੇ ਬੋਲਾਂ ਦੀ ਗੱਲ ਕਰੀਏ ਤਾਂ ਕਾਫੀ ਧਾਕੜ ਜਿਹੜੇ ਬੋਲ ਨੇ ਇਸ ਗੀਤ ਦੇ ਵਿੱਚ ਨੇ। ਦੱਸ ਦਈਏ ਕਿ sidhumoosewala ਦਾ ਇਹ ਗੀਤ ਆ ਜਿਹੜਾ ਇੱਕ ਹੋਰ ਨਵਾਂ ਗੀਤ ਉਸ ਨੂੰ ਰਿਲੀਜ਼ ਕਰ ਦਿੱਤਾ ਗਿਆ। Drippy ਇਸ ਗਾਣੇ ਦਾ ਨਾਮ ਹੈ ਤੇ ਕੁਝ ਹੀ ਮਿੰਟਾਂ ਦੇ ਵਿੱਚ ਜੇਕਰ ਵਿਊਜ਼ ਦੀ ਗੱਲ ਕਰੀਏ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਗੀਤ ਨੂੰ ਸੁਣਿਆ। ਦਸ ਵੱਜ ਕੇ ਦੋ ਮਿੰਟ ਦੇ ਉੱਪਰ ਗੀਤ ਰਿਲੀਜ਼ ਹੋਇਆ ਤੇ ਦਸ ਵੱਜ ਕੇ ਚੌਦਾਂ ਮਿੰਟ ਦਾ ਹੁਣ ਸਮਾਂ ਹੋਇਆ ਤੇ ਕੁਝ ਕੁ ਮਿੰਟਾਂ ਦੇ ਵਿੱਚ ਲੱਖਾਂ ਲੋਕਾਂ ਨੇ ਇਸ ਗੀਤ ਨੂੰ ਸੁਣਿਆ। ਤੇ ਜੇਕਰ ਵਿਊਜ਼ ਦੀ ਗੱਲ ਕਰੀਏ ਤਾਂ ਅਕਸਰ ਅਸੀਂ ਦੇਖਿਆ ਕਿ ਜਦੋਂ ਵੀ sidhumoosewala ਦਾ ਕੋਈ ਗੀਤ ਰਿਲੀਜ਼ ਕੀਤਾ ਜਾਂਦਾ ਤਾਂ ਫਿਰ ਵਿਊਜ਼ ਦੀ ਗੱਲ ਤਾਂ ਉੱਥੇ ਰਹਿੰਦੀ ਨਹੀਂ ਹੈ, ਕਿਉਂਕਿ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਵਿਊ ਨੇ ਉਹ ਲੱਖਾਂ ਦੇ ਵਿੱਚ ਹੁੰਦੇ ਆ ਤੇ ਫਿਰ ਜਦੋਂ ਅੱਗੇ ਅੱਗੇ ਸਮਾਂ ਬੀਤਦਾ ਤਾਂ ਉਹ ਵਿਊ ਨੇ ਜਿਹੜੇ ਮਿਲੀਅਨ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਤਾਂ sidhumoosewala ਦਾ ਇੱਕ ਨਵਾਂ ਜਿਹੜਾ ਗੀਤ ਆ ਰਿਲੀਜ਼ ਹੋ ਚੁੱਕਿਆ। ਦੱਸ ਦਈਏ ਕਿ Drippy ਗੀਤ ਇਸ ਨਾਮ ਆ ਜਿਹੜਾ ਇਸ ਗੀਤ ਨੂੰ ਦਿੱਤਾ ਗਿਆ, ਤਾਂ Drippy ਗੀਤ ਆ ਜਿਹੜਾ ਰਿਲੀਜ਼ ਕਰ ਦਿੱਤਾ ਗਿਆ। ਜੇਕਰ ਬੋਲਾਂ ਦੀ ਗੱਲ ਕਰੀਏ ਤਾਂ ਸਟਾਰਟਿੰਗ ਹੈ ਜਿਹੜੀ ਉਹ ਹੁੰਦੀ ਆ, ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਕਲੱਬ 'ਚ, ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਜੱਬ 'ਚ, ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਉੱਤੇ, ਕੀ ਏ ਤੇਰੇ ਦਿਲ 'ਚ ਤੇ ਕੀ ਹੈ ਤੇਰੇ ਡੱਬ 'ਚ, ਟੇਢਾ ਟੇਢਾ ਝਾਕਣਾ, ਮਾਈਂਡ ਕਰ ਅੱਖ ਨੂੰ, ਮਾਰਨਾ ਹੁਲਾਰੇ, ਕੰਟਰੋਲ ਕਰ ਲੱਕ ਨੂੰ। ਤਾਂ ਇਹ ਜਿਹੜੇ ਸਟਾਰਟਿੰਗ ਦੇ ਬੋਲ ਨੇ ਦੱਸ ਦਈਏ ਕਿ sidhumoosewala ਦਾ ਇੱਕ ਨਵਾਂ ਜਿਹੜਾ ਗੀਤ ਆ ਉਹ ਰਿਲੀਜ਼ ਕਰ ਦਿੱਤਾ ਗਿਆ। ਉੱਥੇ ਹੀ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਇਸ ਗੀਤ ਨੂੰ ਸੁਣ ਲਿਆ ਹੈ ਜਾਂ ਨਹੀਂ ਸੁਣਿਆ ਅਜੇ ਤੱਕ। ਤਾਂ ਗੀਤ ਦੇ ਬਾਰੇ ਜਰੂਰ ਆਪਣੇ ਵਿਚਾਰ ਸਾਂਝੇ ਕਰੋ। ਜੇਕਰ sidhumoosewala ਦੀ ਗੱਲ ਕਰੀਏ ਤਾਂ ਕੁਝ ਸਮਾਂ ਪਹਿਲਾਂ ਪਿਛਲੇ ਮਹੀਨੇ ਵੀ ਇੱਕ ਗੀਤ ਆ ਜਿਹੜਾ ਉਹ ਰਿਲੀਜ਼ ਕੀਤਾ ਗਿਆ ਸੀ, ਉਸ ਗੀਤ ਨੂੰ ਵੀ ਕਾਫੀ ਜ਼ਿਆਦਾ ਲੋਕਾਂ ਦਾ ਜਿਹੜਾ ਪਿਆਰ ਮਿਲਿਆ ਸੀ। ਉੱਥੇ ਹੀ ਹੁਣ sidhumoosewala ਦਾ ਇੱਕ ਹੋਰ ਜਿਹੜਾ ਗੀਤ ਆ ਉਹ ਰਿਲੀਜ਼ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ sidhumoosewala ਦਾ ਦੋ ਹਜ਼ਾਰ ਬਾਈ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਾਫੀ ਜਿਹੜੇ ਗੀਤ ਨੇ ਸਿੱਧੂ ਦੇ ਜੋ ਰਿਕਾਰਡ ਕੀਤੇ ਹੋਏ ਸੀ ਉਹਨਾਂ ਨੂੰ ਇੱਕ ਇੱਕ ਕਰਕੇ ਹੁਣ ਰਿਲੀਜ਼ ਜਿਹੜਾ ਕੀਤਾ ਜਾ ਰਿਹਾ, ਉਹਨਾਂ ਦੀ ਟੀਮ ਦੇ ਵੱਲੋਂ ਰਿਲੀਜ਼ ਕੀਤਾ ਜਾਂਦਾ। ਤਾਂ ਹੁਣ ਇੱਕ ਹੋਰ ਜਿਹੜਾ ਤੋਹਫਾ sidhumoosewala ਦੇ ਫੈਨਸ ਨੂੰ ਦਿੱਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਇਨਫੋਰਮੇਸ਼ਨ ਸਾਹਮਣੇ ਆਈ ਸੀ ਕਿ sidhumoosewala ਦਾ ਇੱਕ ਨਵਾਂ ਜਿਹੜਾ ਗੀਤ ਆ ਉਸ ਨੂੰ ਰਿਲੀਜ਼ ਕੀਤਾ ਜਾਏਗਾ ਤੇ ਹੁਣ ਉਹ ਗੀਤ ਆ ਜਿਹੜਾ ਰਿਲੀਜ਼ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਕੁਝ ਹੀ ਮਿੰਟਾਂ ਦੇ ਵਿੱਚ ਲੱਖਾਂ ਲੋਕ ਨੇ ਜਿਨ੍ਹਾਂ ਨੇ ਇਸ ਗੀਤ ਨੂੰ ਸੁਣ ਲਿਆ। YouTube ਦੇ ਉੱਪਰ ਇਹ ਗੀਤ ਆ ਜਿਹੜਾ ਰਿਲੀਜ਼ ਕੀਤਾ ਗਿਆ ਤਾਂ Drippy ਇਸ ਗਾਣੇ ਦਾ ਨਾਮ ਰੱਖਿਆ ਗਿਆ। ਦੱਸ ਦਈਏ ਕਿ ਆਡੀਓ ਟਰੈਕ ਆ ਜਿਹੜਾ ਉਹ ਰਿਲੀਜ਼ ਕੀਤਾ ਗਿਆ। ਹਾਲਾਂਕਿ ਇਸ ਦੀ ਕੀ ਵੀਡੀਓ ਵੀ ਬਣੀ ਹੋਈ ਹੈ ਜਾਂ ਵੀਡੀਓ ਬਣਾਈ ਜਾਏਗੀ, ਇਸ ਨੂੰ ਲੈ ਕੇ ਅਜੇ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਪਈ ਹੈ, ਪਰ ਐਮ ਪੀ ਥ੍ਰੀ ਜਿਹੜਾ Song ਹੈ ਉਹ ਰਿਲੀਜ਼ ਕਰ ਦਿੱਤਾ ਗਿਆ। YouTube ਦੇ ਉੱਪਰ ਇਹ ਗੀਤ ਰਿਲੀਜ਼ ਕੀਤਾ ਗਿਆ। ਦੱਸ ਦਈਏ ਕਿ sidhumoosewala ਦੀ ਮੌਤ ਤੋਂ ਬਾਅਦ ਜਿਹੜੇ ਕਾਫੀ ਜ਼ਿਆਦਾ ਗੀਤ ਰਿਲੀਜ਼ ਕੀਤੇ ਗਏ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਪਿਆਰ ਆ ਉਹ ਲੋਕਾਂ ਦਾ ਮਿਲਿਆ। ਤਾਂ ਉਸੇ ਤਰੀਕੇ ਨਾਲ ਇਸ ਗੀਤ ਨੂੰ ਵੀ ਜਿਹੜਾ ਪਿਆਰ ਆ ਉਹ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤਾਂ sidhumoosewala ਦਾ ਇੱਕ ਨਵਾਂ ਜਿਹੜਾ ਗੀਤ ਹੈ ਉਹ ਰਿਲੀਜ਼ ਕਰ ਦਿੱਤਾ ਗਿਆ। ਸਿੱਧੂ ਦੇ ਫੈਨਸ ਨੂੰ ਉਹਨਾਂ ਦੀ ਟੀਮ ਦੇ ਵੱਲੋਂ ਇੱਕ ਵੱਡਾ ਜਿਹੜਾ ਤੋਹਫਾ ਦਿੱਤਾ ਗਿਆ। ਤਾਂ sidhumoosewala ਦਾ ਨਵਾਂ Song drippy ਹੈ ਜਿਹੜਾ ਉਸ ਨੂੰ ਰਿਲੀਜ਼ ਕੀਤਾ ਗਿਆ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ sidhumoosewala ਦਾ ਇਹ Song ਸੁਣ ਲਿਆ ਹੈ ਜਾਂ ਨਹੀਂ ਸੁਣਿਆ, ਜਾਂ ਤੁਹਾਨੂੰ ਇਹ Song ਕਿੱਦਾਂ ਦਾ ਲੱਗਿਆ, ਇਸ ਦੇ ਵਿੱਚ ਕਿਹੜੀ ਤੁਹਾਨੂੰ ਅਹਿਮ ਗੱਲ ਲੱਗਦੀ ਹੈ, ਤਾਂ ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਗੀਤ ਦੇ ਸਟਾਰਟਿੰਗ ਦੇ ਬੋਲਾਂ ਦੀ ਫਿਰ ਤੋਂ ਗੱਲ ਕਰੀਏ ਤਾਂ ਜੱਟਾ ਵੇ ਜੱਟਾ ਕਿਵੇਂ ਐ, ਕੀ ਕਰਦਾ ਕਲੱਬ 'ਚ, ਕਦੋਂ ਆਇਆ ਜੇਲ੍ਹ 'ਚੋਂ ਤੇ ਹੁਣ ਕਿਹੜੇ ਜੱਬ 'ਚ, ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ, ਕੀ ਏ ਤੇਰੇ ਦਿਲ 'ਚ ਤੇ ਕੀ ਹੈ ਤੇਰੇ ਡੱਬ 'ਚ। ਤਾਂ ਇਹ ਗੀਤ ਦੇ ਜਿਹੜੇ ਬੋਲ ਨੇ, ਸਟਾਰਟਿੰਗ ਬੋਲ ਅਸੀਂ ਤੁਹਾਨੂੰ ਸੁਣਾ ਰਹੇ ਹਾਂ। ਤਾਂ ਮਾਲਵੇ ਦਾ ਇਸ ਗੀਤ ਦੇ ਵਿੱਚ ਜ਼ਿਕਰ ਕੀਤਾ ਗਿਆ। ਕਾਫੀ ਜ਼ਿਆਦਾ ਜਿਹੜੇ ਇਸ ਗੀਤ ਦੇ ਵਿੱਚ ਜਿਹੜੇ ਸਿੱਧੂ ਦੇ ਵੱਲੋਂ ਕਨਸੈਪਟ ਜਿਹੜਾ ਯੂਜ਼ ਕੀਤਾ ਗਿਆ, ਤਾਂ ਮਾਲਵੇ ਦਾ ਜ਼ਿਕਰ ਹੈ, ਹੋਰ ਕਾਫੀ ਚੀਜ਼ਾਂ ਨੂੰ ਇਸ ਗੀਤ ਦੇ ਵਿੱਚ ਵਰਤਿਆ ਗਿਆ ਵਾ। ਤਾਂ ਇਸ ਗੀਤ ਦੇ ਜਿਹੜੇ ਬੋਲ ਨੇ ਉਹ ਤੁਹਾਨੂੰ ਕਿਵੇਂ ਲੱਗ ਰਹੇ ਨੇ, ਤੁਸੀਂ ਇਸ ਗੀਤ ਨੂੰ ਕਿਵੇਂ ਦੇਖ ਰਹੇ ਹੋ, ਉਹ ਵੀ ਕਮੈਂਟ ਕਰਕੇ ਜਰੂਰ ਦੱਸੋ। ਤਾਂ sidhumoosewala ਦਾ ਜਦੋਂ ਵੀ ਕੋਈ ਗੀਤ ਜਿਹੜਾ ਰਿਲੀਜ਼ ਕੀਤਾ ਜਾਂਦਾ ਤਾਂ ਉਸ ਨੂੰ ਬਹੁਤ ਜ਼ਿਆਦਾ ਜਿਹੜਾ ਪਿਆਰ ਲੋਕਾਂ ਦੇ ਵੱਲੋਂ ਮਿਲਦਾ ਵਾ। ਅਕਸਰ ਅਸੀਂ ਦੇਖਿਆ ਕਿ ਸੋਸ਼ਲ ਮੀਡੀਆ ਸਾਈਟਸ ਦੇ ਉੱਪਰ ਬਹੁਤ ਜ਼ਿਆਦਾ ਪਿਆਰ ਸਿੱਧੂ ਦੇ ਗੀਤਾਂ ਨੂੰ ਦਿੱਤਾ ਜਾਂਦਾ। ਹਾਲਾਂਕਿ ਜਦੋਂ sidhumoosewala ਦੀ ਮੌਤ ਤੋਂ ਬਾਅਦ ਜਿਹੜੇ ਗੀਤ ਉਹਨਾਂ ਦੇ ਰਿਲੀਜ਼ ਕੀਤੇ ਗਏ ਨੇ, ਤਾਂ ਗੀਤ ਦੀ ਜਦੋਂ ਇਨਫੋਰਮੇਸ਼ਨ ਸਾਹਮਣੇ ਆਉਂਦੀ ਹੈ ਕਿ ਕੱਲ੍ਹ ਨੂੰ ਕੋਈ ਸਿੱਧੂ ਦਾ ਗੀਤ ਰਿਲੀਜ਼ ਕੀਤਾ ਜਾਏਗਾ, ਤਾਂ ਉਸ ਗੀਤ ਦੇ ਰਿਲੀਜ਼ ਹੋਣ ਤੋਂ ਪਹਿਲਾਂ ਲੋਕ YouTube ਦੇ ਉੱਪਰ ਬੈਠ ਜਾਂਦੇ ਸੀ, ਵਾਚਿੰਗ ਲਿਸਟ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਸੀ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੰਤਜ਼ਾਰ ਕਰਦੇ ਸੀ। ਤੇ ਅੱਜ ਵੀ ਉਸੇ ਤਰੀਕੇ ਨਾਲ ਜਦੋਂ ਜਾਣਕਾਰੀ ਸਾਹਮਣੇ ਆਈ ਕਿ ਸਿੱਧੂ ਦਾ ਗੀਤ ਰਿਲੀਜ਼ ਕੀਤਾ ਜਾਏਗਾ, ਇੱਕ ਨਵਾਂ ਗੀਤ ਰਿਲੀਜ਼ ਹੋਏਗਾ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹਿਲਾਂ ਹੀ ਇੰਤਜ਼ਾਰ ਦੇ ਵਿੱਚ ਸੀ ਕਿ ਕਦੋਂ ਜਿਹੜਾ ਗੀਤ ਆ ਉਹ ਰਿਲੀਜ਼ ਕੀਤਾ ਜਾਏਗਾ, ਕਿਹੜਾ ਗੀਤ ਹੋਏਗਾ, ਕਿਸ ਤਰੀਕੇ ਦੇ ਇਸ ਗੀਤ ਦੇ ਜਿਹੜੇ ਬੋਲ ਹੋਣਗੇ। ਤਾਂ ਉਸੇ ਤਰੀਕੇ ਨਾਲ ਜਦੋਂ ਗੀਤ ਰਿਲੀਜ਼ ਹੋਇਆ ਤਾਂ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਵਿਊ ਨੇ ਉਹ ਲੱਖਾਂ ਤੋਂ ਪਾਰ ਨਜ਼ਰ ਆਏ ਨੇ। ਤਾਂ ਜਿਵੇਂ ਜਿਵੇਂ ਸਮਾਂ ਬੀਤੇਗਾ ਉਵੇਂ ਉਵੇਂ ਇਸ ਗੀਤ ਦੇ ਜਿਹੜੇ ਵਿਊ ਆ ਉਹ ਵੀ ਵਧਣਗੇ। ਅਕਸਰ ਅਸੀਂ ਦੇਖਦੇ ਹਾਂ ਕਿ ਸਿੱਧੂ ਦਾ ਜਦੋਂ ਵੀ ਕੋਈ ਗੀਤ ਰਿਲੀਜ਼ ਕੀਤਾ ਜਾਂਦਾ ਤਾਂ ਉਸਦੇ ਜਿਹੜੇ ਵਿਊ ਹੁੰਦੇ ਨੇ ਉਹ ਮਿਲੀਅਨ ਦੇ ਵਿੱਚ ਜਾਂਦੇ ਨੇ। ਤਾਂ ਉਸੇ ਤਰੀਕੇ ਸਿੱਧੂ ਨੂੰ ਪਿਆਰ ਆ ਜਿਹੜਾ ਮਿਲਦਾ ਦਿਖਾਈ ਦੇ ਰਿਹਾ। ਜਿਸ ਤਰੀਕੇ ਸਿੱਧੂ ਦੇ ਗਾਣਿਆਂ ਨੂੰ ਪਹਿਲਾਂ ਪਿਆਰ ਮਿਲਦਾ ਸੀ, ਉਵੇਂ ਹੀ ਉਹ ਜਿਹੜਾ ਪਿਆਰ ਆ ਮਿਲਦਾ ਹੋਇਆ ਦਿਖਾਈ ਦੇ ਰਿਹਾ। ਤੇ ਜੇਕਰ ਪਿਆਰ ਦੀ ਗੱਲ ਕਰੀਏ ਤਾਂ ਉਸ ਤੋਂ ਵੀ ਕਿਤੇ ਜ਼ਿਆਦਾ ਹੁਣੇ ਵੱਧ ਪਿਆਰ ਆ ਜਿਹੜਾ ਉਹ ਨਜ਼ਰ ਆਉਂਦਾ ਵਾ। ਤਾਂ ਅਕਸਰ ਲੋਕ ਸਿੱਧੂ ਨੂੰ ਮਿਸ ਵੀ ਕਰਦੇ ਨੇ, ਪਰ ਜਦੋਂ ਵੀ ਕੋਈ ਸਿੱਧੂ ਦਾ ਹੁਣ ਨਵਾਂ ਗੀਤ ਆ ਜਿਹੜਾ ਰਿਲੀਜ਼ ਕੀਤਾ ਜਾਂਦਾ ਤਾਂ ਲੋਕ ਬੇਸਬਰੀ ਦੇ ਨਾਲ ਉਸ ਗੀਤ ਦੀ ਜਿਹੜਾ ਉਡੀਕ ਕਰਦੇ ਨੇ। ਤਾਂ drippy ਗੀਤ ਆ ਜਿਹੜਾ sidhumoosewala ਦੇ ਚੈਨਲ ਦੇ ਉੱਪਰ ਰਿਲੀਜ਼ ਕਰ ਦਿੱਤਾ ਗਿਆ, ਤਾਂ ਕੁਝ ਹੀ ਮਿੰਟਾਂ ਦੇ ਵਿੱਚ ਜੇਕਰ ਵਿਊਜ਼ ਦੀ ਗੱਲ ਕਰੀਏ ਤਾਂ ਲੱਖਾਂ ਤੋਂ ਪਾਰ ਜਿਹੜੇ ਵਿਊ ਹੋ ਚੁੱਕੇ ਨੇ। ਹੁਣ ਤੱਕ ਜੇਕਰ ਗੀਤ ਦੀ ਗੱਲ ਕਰੀਏ ਤਾਂ ਉੱਨੀ ਮਿੰਟ ਇਸ ਗੀਤ ਨੂੰ ਰਿਲੀਜ਼ ਹੋਇਆ ਹੋਏ ਨੇ ਤੇ ਵਿਊਜ਼ ਨੇ ਜਿਹੜੇ ਉਹ ਦੋ ਪੁਆਇੰਟ ਸੱਤ ਲੱਖ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰੇ ਵਿਊਜ਼ ਨੇ ਜਿਹੜੇ ਅਜੇ ਕਾਊਂਟ ਹੋਣਗੇ। ਜੇਕਰ ਤਕਨੀਕੀ ਤੌਰ ਤੇ ਦੇਖਿਆ ਜਾਏ ਤਾਂ ਇਹ ਜਿਹੜੇ ਵਿਊ ਨੇ ਤਕਰੀਬਨ ਤਕਰੀਬਨ ਹੁਣ ਪੰਜ ਲੱਖ ਦੇ ਕਰੀਬ ਹੋ ਚੁੱਕੇ ਹੋਣਗੇ, ਕਿਉਂਕਿ ਕੁਝ ਹੀ ਮਿੰਟਾਂ ਦੇ ਵਿੱਚ ਇਹ ਵਿਊ ਆਏ ਨੇ ਤੇ ਜਦੋਂ ਵਿਊਜ਼ ਨੇ ਜਿਹੜੇ ਉਹ ਕਾਊਂਟ ਹੋਣਗੇ, ਰਿਫਰੈਸ਼ ਹੋਏਗਾ, ਤਾਂ ਤੁਹਾਨੂੰ ਨਜ਼ਰ ਸਕਰੀਨ ਦੇ ਉੱਪਰ ਵੀ ਆਏਗਾ ਕਿ ਕਿਸ ਤਰੀਕੇ ਗੀਤ ਆ ਜਿਹੜਾ ਉਸ ਨੂੰ ਪਿਆਰ ਮਿਲਦਾ ਹੋਇਆ ਦਿਖਾਈ ਦੇ ਰਿਹਾ। ਜਿਵੇਂ ਹੁਣ ਆਪਾਂ ਗੀਤ ਸੁਣ ਵੀ ਰਹੇ ਹਾਂ ਤਾਂ ਨਾਲ ਨਾਲ ਤੁਹਾਨੂੰ ਜਿਹੜੇ ਵਿਊਜ਼ ਆ ਉਹ ਚੇਂਜ ਹੁੰਦੇ ਹੋਏ ਵੀ ਨਜ਼ਰ ਆ ਰਹੇ ਹੋਣਗੇ ਕਿ ਕਿਵੇਂ ਕੁਝ ਹੀ ਸਕਿੰਟਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਊ ਆ ਜਿਹੜੇ ਉਹ ਵੱਧਦੇ ਹੋਏ ਨਜ਼ਰ ਆ ਰਹੇ ਆ। ਤਾਂ sidhumoosewala ਦਾ ਨਵਾਂ ਗੀਤ Drippy ਜਿਹੜਾ ਰਿਲੀਜ਼ ਕਰ ਦਿੱਤਾ ਗਿਆ। ਕੀ ਤੁਸੀਂ ਇਸ ਗੀਤ ਨੂੰ ਸੁਣ ਲਿਆ ਜਾਂ ਨਹੀਂ ਸੁਣਿਆ? ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਸੁਣਿਆ ਤਾਂ ਤੁਹਾਨੂੰ ਗੀਤ ਦੇ ਵਿੱਚ ਕਿਹੜੀ ਗੱਲ ਅਹਿਮ ਲੱਗੀ ਹੈ ਜਾਂ ਕੀ ਖਾਸੀਅਤ ਲੱਗੀ ਹੈ ਜਾਂ ਕਿਵੇਂ ਦਾ ਤੁਹਾਨੂੰ ਇਹ ਗੀਤ ਜਿਹੜਾ ਲੱਗਿਆ, ਉਹਦੇ ਬਾਰੇ ਜਰੂਰ ਆਪਣੇ ਵਿਚਾਰ ਸਾਂਝੇ ਕਰੋ। ਦੱਸਦੇ ਕਿ sidhumoosewala ਦੇ ਵੱਲੋਂ ਜਿਹੜਾ ਇਹ ਗੀਤ ਗਾਇਆ ਗਿਆ ਸੀ, ਉਹਨਾਂ ਦੀ ਡੈਥ ਤੋਂ ਪਹਿਲਾਂ ਦਾ ਇਹ ਗੀਤ ਰਿਕਾਰਡ ਹੈ ਤੇ ਹੁਣ ਇਸ ਗੀਤ ਨੂੰ ਉਹਨਾਂ ਦੀ ਟੀਮ ਦੇ ਵੱਲੋਂ ਰਿਲੀਜ਼ ਹੈ ਜਿਹੜਾ ਉਹ ਕਰ ਦਿੱਤਾ ਗਿਆ ਹੈ।